ਕੁੜੀਆਂ ਨੂੰ ਘੱਟ ਸਮਝਣ ਵਾਲੇ ਇਹ ਖਬਰ ਜ਼ਰੂਰ ਦੇਖ ਲੈਣ, ਕਿਉਂਕਿ ਇਸ ਵਾਰ ਵੀ ਕੁੜੀਆਂ ਨੇ ਕੀਤਾ ਪੰਜਾਬ ਦਾ ਨਾਮ ਰੋਸ਼ਨ। ਕਿ ਪਿਛਲੇ ਦਿਨਾਂ ਦੇ ਵਿੱਚ 12ਵੀਂ ਦੇ ਨਤੀਜੇ ਐਲਾਨੇ ਗਏ ਨੇ, ਤਾਂ ਇਹਨਾਂ ਨਤੀਜਿਆਂ ਦੇ ਵਿੱਚ ਪੰਜਾਬ ਦੇ, ਜਿਸ ਨੂੰ ਕਿ ਬੈਕਵਰਡ ਏਰੀਆ ਕਿਹਾ ਜਾਂਦਾ ਸੀ, ਮਾਨਸਾ ਦੇ ਭੀਖੀ ਦੀ ਰਹਿਣ ਵਾਲੀ ਇੱਕ ਅਰਸ਼ ਨਾਮ ਦੀ ਵਿਦਿਆਰਥਣ ਦੇ ਵੱਲੋਂ 500 ਦੇ ਵਿੱਚੋਂ 498 ਨੰਬਰ ਹਾਸਲ ਕਰਕੇ ਪੂਰੇ ਪੰਜਾਬ ਸਣੇ ਭੀਖੀ ਮਾਨਸਾ ਦਾ ਨਾਮ ਰੋਸ਼ਨ ਕੀਤਾ, ਜਿਸ ਦੀ ਖੁਸ਼ੀ ਹੁਣ ਸੰਭਾਲੀ ਨਹੀਂ ਜਾ ਰਹੀ। ਮਾਪੇ ਅਤੇ ਅਧਿਆਪਕਾਂ ਦਾ ਚਾਅ ਨਹੀਂ ਚੱਕਿਆ ਜਾ ਰਿਹਾ, ਕਿਉਂਕਿ ਇਸ ਵਿਦਿਆਰਥਣ ਨੇ 498 ਨੰਬਰ ਪ੍ਰਾਪਤ ਕਰਕੇ ਪੰਜਾਬ ਦੇ ਵਿੱਚ ਤੀਜਾ ਰੈਂਕ ਹਾਸਲ ਕੀਤਾ, ਤੀਜੀ ਪੋਜੀਸ਼ਨ ਦੇ ਉੱਤੇ ਪਹੁੰਚੀ ਆ ਪੂਰੇ ਪੰਜਾਬ ਦੇ ਵਿੱਚੋਂ। ਤਾਂ ਵਾਕਈ ਹੀ ਕੁੜੀਆਂ ਨੂੰ ਘੱਟ ਸਮਝਣ ਵਾਲੇ ਇਹ ਖਬਰ ਜ਼ਰੂਰ ਦੇਖਣ, ਕਿਉਂਕਿ ਬਹੁਤ ਸਾਰੇ ਲੋਕ ਕੁੜੀਆਂ ਨੂੰ ਘੱਟ ਸਮਝਦੇ ਨੇ, ਕੁੜੀਆਂ ਨੂੰ ਪੜ੍ਹਾਉਂਦੇ ਨਹੀਂ, ਕੁੜੀਆਂ ਨੂੰ ਲਿਖਾਉਂਦੇ ਨਹੀਂ। ਕੁੜੀਆਂ ਕਿਉਂਕਿ ਹਰੇਕ ਕਿੱਤੇ ਦੇ ਵਿੱਚ ਅੱਜ ਕੱਲ੍ਹ ਅੱਗੇ ਜਾ ਰਹੀਆਂ ਨੇ, ਪਰ ਸਿਰਫ ਉਹਨਾਂ ਨੂੰ ਇੱਕ ਮੌਕਾ ਮਿਲਣਾ ਚਾਹੀਦਾ। ਤਾਂ ਇਸ ਭੀਖੀ ਸ਼ਹਿਰ ਦੀ, ਮਾਨਸਾ ਦੇ ਭੀਖੀ ਦੀ ਰਹਿਣ ਵਾਲੀ ਅਰਸ਼ ਨਾਮ ਦੀ ਵਿਦਿਆਰਥਣ ਨੇ ਵੀ ਪੂਰੇ ਦੇਸ਼ ਦੇ ਵਿੱਚ, ਪੂਰੇ ਸੂਬੇ ਦੇ ਵਿੱਚ ਨਾਮ ਰੋਸ਼ਨ ਕੀਤਾ। ਤਾਂ ਕੀ ਕੁਝ ਕਹਿ ਰਹੀ ਹੈ ਇਹ ਵਿਦਿਆਰਥਣ, ਕਿੰਨੀ ਕੁ ਮਿਹਨਤ ਕੀਤੀ ਆ, ਕਿੰਨੀ ਕੁ ਪੜ੍ਹਾਈ ਕਰਨੀ ਪਈ ਆ ਇੱਥੇ ਤੱਕ ਪਹੁੰਚਣ ਦੇ ਲਈ, ਤਾਂ ਅੱਗੇ ਜਾ ਕੇ ਕੀ ਬਣਨਾ ਚਾਹੁੰਦੀ ਆ, ਪੂਰੀ ਗੱਲਬਾਤ ਇਸ ਵਿਦਿਆਰਥਣ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਇਸ ਦੇ ਮਾਪੇ ਕੀ ਕਹਿ ਰਹੇ ਨੇ ਤੇ ਸਕੂਲ ਪ੍ਰਿੰਸੀਪਲ ਉਹ ਕੀ ਕੁਝ ਕਹਿ ਰਹੇ ਨੇ, ਕਿਉਂਕਿ ਬਹੁਤ ਜ਼ਿਆਦਾ ਅਧਿਆਪਕਾਂ ਦਾ ਜਿਹੜਾ ਯੋਗਦਾਨ ਹੁੰਦਾ ਇੱਥੇ ਤੱਕ ਵਿਦਿਆਰਥੀ ਨੂੰ ਪਹੁੰਚਾਉਣ ਦੇ ਵਿੱਚ। ਤਾਂ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਆ ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ, ਗੱਲਬਾਤ ਤੁਹਾਨੂੰ ਵੀ ਸੁਣਾਉਂਦੇ ਆ।
ਪੰਜਾਬ ਦੇ ਵਿੱਚੋਂ ਤੁਸੀਂ ਤੀਸਰਾ ਸਥਾਨ ਹਾਸਲ ਕੀਤਾ ਹੈਗਾ, ਕੀ ਕਹਿਣਾ ਚਾਹੋਗੇ ਬੇਟੇ, ਕਿੱਦਾਂ ਦੇ ਹਾਵ ਭਾਵ ਸੀ ਜਦੋਂ ਰਿਜ਼ਲਟ ਆਇਆ?
ਸਰ, ਸਭ ਤੋਂ ਪਹਿਲਾਂ ਤਾਂ ਮੈਨੂੰ ਯਕੀਨ ਹੀ ਨਹੀਂ ਹੋਇਆ ਕਿ ਮੇਰਾ ਥਰਡ ਰੈਂਕ ਆ ਗਿਆ। ਇੰਨਾ ਅੱਗੇ ਰੈਂਕ ਮੈਂ ਐਕਸਪੈਕਟ ਨਹੀਂ ਕੀਤਾ ਸੀ। ਮੈਂ ਸੋਚ ਰਹੀ ਸੀ ਪਹਿਲੇ 10 ਦੇ ਵਿੱਚ, ਪਹਿਲੇ 20 ਦੇ ਵਿੱਚ ਆ ਜੇ, ਕਿਉਂਕਿ ਮੈਂ ਮਿਹਨਤ ਕੀਤੀ ਸੀ ਤੇ ਮੈਂ ਉਹਦਾ ਫਲ ਵੀ ਸੋਚ ਰਹੀ ਸੀ ਕਿ ਮੈਨੂੰ ਮਿਲੇ, ਪਰ ਜਦੋਂ ਫਿਰ ਮੇਰਾ ਥਰਡ ਰੈਂਕ ਆਇਆ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ।
ਕਿੱਦਾਂ ਦਾ ਮਤਲਬ ਤੁਹਾਨੂੰ ਪੇਰੈਂਟ ਦਾ ਸਹਿਯੋਗ ਰਿਹਾ?
ਸਰ, ਪੂਰਾ ਸਹਿਯੋਗ ਰਿਹਾ ਟੀਚਰਸ ਦੇ ਵੱਲੋਂ, ਪੇਰੈਂਟਸ ਦੇ ਵੱਲੋਂ ਫੁੱਲ ਸਪੋਰਟ।
ਅਰਸ਼ ਕਿੰਨੇ ਘੰਟੇ ਪੜ੍ਹਾਈ ਕਰਦੀ ਸੀ?
ਸਰ, ਮੈਂ ਕਦੇ ਘੰਟੇ ਨਹੀਂ ਦੇਖੇ, ਬਸ ਜਿਹੜਾ ਕੰਮ ਮੈਂ ਕਰਨਾ ਸੀ, ਜਿਹੜਾ ਟੀਚਰਸ ਨੇ ਦਿੱਤਾ ਹੁੰਦਾ ਸੀ, ਮੈਂ ਉਹਨੂੰ ਪੂਰਾ ਕਰਦੀ ਸੀ। ਟਾਈਮ ਮੈਂ ਕਦੇ ਵੀ ਨਹੀਂ ਦੇਖੀ।
ਦੂਸਰਾ ਅਰਸ਼, ਕਿਸੇ ਮਾਪਿਆਂ ਨੇ ਘੂਰਿਆ ਹੋਵੇ ਪੜ੍ਹਾਈ ਨੂੰ ਲੈ ਕੇ?
ਨਹੀਂ ਸਰ, ਪੜ੍ਹਾਈ ਨੂੰ ਲੈ ਕੇ ਮੈਨੂੰ ਕਦੇ ਵੀ ਕੋਈ ਝਿੜਕਾਂ ਕਦੇ ਵੀ ਨਹੀਂ ਪਈਆਂ ਹੈਗੀਆਂ।
ਹੁਣ ਕੀ ਤੁਸੀਂ ਬਣਨਾ ਚਾਹੁੰਦੇ ਹੋ?
ਸਰ, ਹੁਣ ਮੈਂ IAS officer ਬਣਨ ਦਾ ਟਰਾਈ ਕਰੂੰਗੀ। ਅਗਰ ਮੈਂ ਬਣੀ ਤਾਂ ਜ਼ਰੂਰ ਦੇਸ਼ ਦੀ, ਸਮਾਜ ਦੀ ਸੇਵਾ ਕਰੂੰਗੀ।
ਤੇ ਦੂਸਰੇ ਬੱਚਿਆਂ ਨੂੰ ਕੀ ਤੁਸੀਂ ਸਲਾਹ ਦੇਣਾ ਚਾਹੁੰਦੇ ਹੋ?
ਸਰ, ਦੂਸਰੇ ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਬੱਚਿਆਂ ਦਾ ਇੱਕ ਦੋ ਨੰਬਰ ਦੇ ਉੱਤੇ ਮੈਰਿਟ ਰਹਿ ਗਈ ਜਾਂ ਉਹਨਾਂ ਦੇ ਨੰਬਰ ਐਕਸਪੈਕਟਡ ਨਹੀਂ ਆਏ, ਤਾਂ ਉਹ ਨਿਰਾਸ਼ ਬਿਲਕੁਲ ਨਾ ਹੋਣ, ਕਿਉਂਕਿ ਨੰਬਰ ਮੈਟਰ ਨਹੀਂ ਕਰਦੇ। ਆਪਣੀ ਨੌਲੇਜ, ਆਪਾਂ ਕੀ ਸਿੱਖਿਆ, ਉਹ ਮੈਟਰ ਕਰਦਾ। ਆਪਾਂ ਇੱਕ ਚੰਗੇ ਇਨਸਾਨ ਹੋਣਾ ਚਾਹੁੰਦੇ ਹਾਂ ਤੇ ਆਪਣਾ ਕਰੀਅਰ ਬਣਾਉਣ ਦੇ ਵੱਲ ਧਿਆਨ ਦੇਣ ਤੇ ਇਸ ਰਿਜ਼ਲਟ ਨੂੰ ਜ਼ਿਆਦਾ ਮਨ ਦੇ ਉੱਤੇ ਨਾ ਲੈਣ।
ਹਾਂ ਬੇਟੇ, ਅਰਸ਼ ਬਾਰੇ ਦਿਓ ਜਾਣਕਾਰੀ ਤੇ ਆਪਣਾ ਨਾਮ ਦੱਸੋ।
ਮੈਂ ਅਰਸ਼ ਦੀ ਮਾਤਾ ਜੀ ਮੋਨਿਕਾ, ਅਤੇ ਅਰਸ਼ ਦਾ ਜਿਸ ਤਰ੍ਹਾਂ ਸ਼ੁਰੂ ਤੋਂ ਹੀ ਰਿਹਾ, ਮਿਹਨਤ ਕਰਦੀ ਸੀ ਨਰਸਰੀ ਕਲਾਸ ਤੋਂ ਹੀ, 10th 'ਚ ਵੀ ਮੈਰਿਟ ਹਾਸਿਲ ਕੀਤੀ, 12th 'ਚ ਵੀ ਹੁਣ ਮੈਰਿਟ ਥਰਡ ਰੈਂਕ ਆਇਆ। ਇਹ ਸ਼ੁਰੂ ਤੋਂ ਹੀ ਮਿਹਨਤ ਕਰਦੀ ਰਹੀ ਹੈ। ਹਮੇਸ਼ਾ ਇਹਦਾ ਧਿਆਨ ਪੜ੍ਹਾਈ ਵੱਲ ਹੀ ਹੁੰਦਾ। ਜੇ ਟਾਈਮ ਵੀ 2-10 ਮਿੰਟ ਫਰੀ ਹੈ ਤਾਂ ਕੀ ਕਹਿਣਾ, ਥੋੜ੍ਹਾ ਟਾਈਮ TV ਦੇਖ ਲਿਆ ਜਾਂ ਵਾਕਿੰਗ ਕਰ ਲਈ, ਹੋਰ ਕੁਛ ਨਹੀਂ, ਸਿਰਫ ਪੜ੍ਹਾਈ ਵੱਲ ਹੀ ਇਹਦਾ ਧਿਆਨ ਰਿਹਾ। ਮੈਂ ਦੂਜੇ ਬੱਚਿਆਂ ਨੂੰ ਇਹੀ ਕਹੂੰਗੀ ਸੰਦੇਸ਼, ਜਿਹੜਾ ਤੁਹਾਨੂੰ ਡੇਲੀ ਦਾ ਹੋਮਵਰਕ ਸਕੂਲ 'ਚੋਂ ਮਿਲਦਾ, ਪਲੀਜ਼ ਉਹ ਜ਼ਰੂਰ ਕਰਿਆ ਕਰੋ ਹੋਮਵਰਕ, ਕਿਉਂਕਿ ਜੇ ਆਪਾਂ ਡੇਲੀ ਦਾ ਹੋਮਵਰਕ ਵੀ ਕਰ ਲਈਏ, ਉਹਦੇ ਨਾਲ ਵੀ ਅਸੀਂ ਬਹੁਤ ਅੱਛੇ, ਬਹੁਤ ਵਧੀਆ ਮਾਰਕਸ ਲੈ ਸਕਦੇ ਹਾਂ।
ਤੇ ਹੋਰ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਬੇਟਾ ਜੀ?
ਮੈਂ ਹੋਰ ਬੱਚਿਆਂ ਨੂੰ ਇਹੀ ਸੰਦੇਸ਼ ਦਊਂਗੀ ਕਿ ਵੱਧ ਤੋਂ ਵੱਧ ਮਿਹਨਤ ਕਰੋ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ ਅਤੇ ਇੱਕ ਵਧੀਆ ਆਫੀਸਰ ਦੀ ਤਰ੍ਹਾਂ ਬਣ ਕੇ ਦਿਖਾਓ।
ਜਦੋਂ ਰਿਜ਼ਲਟ ਆਇਆ ਭੈਣ ਜੀ, ਉਦੋਂ ਤੁਹਾਡੇ ਦਿਲ ਦੇ ਕੀ ਹਾਵ ਭਾਵ ਸੀਗੇ?
ਜਦੋਂ ਰਿਜ਼ਲਟ ਆਇਆ, ਮੈਨੂੰ ਪਤਾ ਲੱਗਿਆ ਕਿ ਇਹਨੇ ਥਰਡ ਰੈਂਕ ਹਾਸਿਲ ਕੀਤਾ, ਤਾਂ ਮੈਨੂੰ ਬਹੁਤ ਘਬਰਾਹਟ ਹੋਈ। ਮੈਂ ਫਰਸ਼ 'ਤੇ ਨੀਚੇ ਬੈਠ ਗਈ, ਮਤਲਬ ਇੰਨੀ ਖੁਸ਼ੀ ਸੀ, ਮੇਰੇ ਤੋਂ ਸ਼ਬਦ ਹੀ ਨਹੀਂ ਬੋਲੇ ਜਾ ਰਹੇ ਸੀ ਮੈਂ ਕੀ ਬੋਲਾਂ ਹੁਣ।
ਸਰ, ਅਰਸ਼ ਬਾਰੇ ਦਿਓ ਜਾਣਕਾਰੀ, ਕਿੱਦਾਂ ਪੜ੍ਹਦੀ ਸੀ, ਕਿੰਨੇ ਘੰਟੇ ਪੜ੍ਹਦੀ ਸੀ, ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਅਰਸ਼ ਸ਼ੁਰੂ ਤੋਂ ਹੀ ਬਹੁਤ ਮਿਹਨਤੀ ਰਹੀ ਆ। ਇਹ ਪਹਿਲੀ ਕਲਾਸ ਤੋਂ ਹੀ ਇਹ ਹਮੇਸ਼ਾ ਫਸਟ ਪੋਜੀਸ਼ਨ ਹਾਸਲ ਕਰਦੀ ਰਹੀ ਆ। ਪਿਛਲੀ ਤੋਂ ਪਿਛਲੀ ਵਾਰ ਜਦੋਂ 10ਵੀਂ ਦਾ ਨਤੀਜਾ ਆਇਆ ਸੀ, ਉਦੋਂ ਵੀ ਇਹ ਮੈਰਿਟ ਦੇ ਵਿੱਚ 9ਵੇਂ ਸਥਾਨ 'ਤੇ ਸੀ। ਉਦੋਂ ਇਹ ਥੋੜ੍ਹਾ ਨਿਰਾਸ਼ ਹੋਈ ਸੀ। ਉਦੋਂ ਇਹਨੂੰ ਲੱਗਦਾ ਸੀ ਕਿ ਮੇਰੇ ਇਸ ਤੋਂ ਬਿਹਤਰ ਨੰਬਰ ਆਉਣੇ ਚਾਹੀਦੇ, ਇਸ ਤੋਂ ਵਧੀਆ ਮੈਂ ਕਰ ਸਕਦੀ ਹਾਂ। ਤਾਂ ਇਸ ਵਾਰ ਇਹਨੇ ਹੋਰ ਮਤਲਬ ਜਚਵੀਂ ਮਿਹਨਤ ਕੀਤੀ ਅਤੇ ਉਹਦਾ ਨਤੀਜਾ ਇਹ ਹੈ ਕਿ ਅੱਜ ਇਹ ਪੂਰੇ ਪੰਜਾਬ ਦੇ ਵਿੱਚੋਂ ਤੀਜੇ ਸਥਾਨ 'ਤੇ ਅਤੇ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਪਹਿਲੇ ਸਥਾਨ 'ਤੇ ਆਈ ਆ। ਅਤੇ ਸਾਨੂੰ ਮਾਣ ਹੈ ਕਿ ਹਮੇਸ਼ਾ ਸਾਨੂੰ ਕਦੇ ਬੱਚੀ ਨੂੰ ਇਹ ਕਹਿਣਾ ਨਹੀਂ ਪਿਆ ਕਿ ਬੇਟਾ ਪੜ੍ਹ ਲਓ ਜਾਂ ਤੁਸੀਂ ਹੁਣ ਬਹੁਤ ਰੈਸਟ ਕਰ ਲਈ, ਪੜ੍ਹ ਲਓ। ਉਲਟਾ ਸਾਨੂੰ ਇਹ ਕਹਿਣਾ ਪੈਂਦਾ ਸੀ ਵੀ ਬੇਟਾ ਥੋੜ੍ਹੀ ਦੇਰ ਰੈਸਟ ਕਰ ਲਓ। ਬੱਚੀ ਆਪਣੀ ਪੜ੍ਹਾਈ ਪ੍ਰਤੀ ਪੂਰੀ ਤਰ੍ਹਾਂ ਡੈਡੀਕੇਟਡ ਸੀ ਅਤੇ ਅੱਗੇ ਵੀ ਉਹਦਾ ਇਹ ਸੁਪਨਾ ਕਿ ਮੈਂ ਕੋਈ IAS officer ਜਾਂ ਇਸ ਤੋਂ ਵੀ ਕੋਈ ਵਧੀਆ ਮੈਂ ਜੋਬ ਹਾਸਲ ਕਰਾਂ ਅਤੇ ਮੈਂ ਆਪਣੇ ਮਾਂ ਬਾਪ ਦਾ ਅਤੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰਾਂ।
ਤੇ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਰ?
ਮੈਂ ਪੇਰੈਂਟਸ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਆਪਣੇ ਬੱਚਿਆਂ 'ਤੇ ਯਕੀਨ ਕਰਨਾ ਚਾਹੀਦਾ, ਉਹਨਾਂ ਨੂੰ ਖਾਸ ਕਰਕੇ ਲੜਕੀਆਂ ਨੂੰ ਵੱਧ ਤੋਂ ਵੱਧ ਮੌਕੇ ਦੇਣੇ ਚਾਹੀਦੇ ਆ ਅੱਗੇ ਵਧਣ ਵਾਸਤੇ। ਅੱਜ ਕੱਲ੍ਹ ਕੁੜੀਆਂ ਨੇ ਜਿਹੜੀਆਂ, ਉਹ ਕਿਸੇ ਵੀ ਖੇਤਰ ਦੇ ਵਿੱਚ ਮੁੰਡਿਆਂ ਨਾਲੋਂ ਪਿੱਛੇ ਨਹੀਂ ਹੈਗੀਆਂ। ਸਾਨੂੰ ਕਦੇ ਵੀ ਉਹਨਾਂ ਨਾਲ ਕੋਈ ਵਿਤਕਰਾ ਜਾਂ ਭੇਦਭਾਵ ਨਹੀਂ ਕਰਨਾ ਚਾਹੀਦਾ ਕਿ ਉਹ ਲੜਕੀ ਆ ਅਤੇ ਉਹਨੂੰ ਆਪਾਂ ਉਨੇ ਮੌਕੇ ਨਹੀਂ ਦੇਣੇ। ਸਾਨੂੰ ਬਰਾਬਰ ਮੁੰਡਿਆਂ ਦੇ ਬਰਾਬਰ ਕੁੜੀਆਂ ਨੂੰ ਮੌਕੇ ਦੇਣੇ ਚਾਹੀਦੇ ਆ ਤਾਂ ਕਿ ਉਹ ਵੀ ਸਮਾਜ ਦੇ ਵਿੱਚ ਬਿਹਤਰ ਸਥਾਨ ਹਾਸਲ ਕਰ ਸਕਣ, ਅੱਗੇ ਵੱਧ ਸਕਣ ਅਤੇ ਇਸ ਸਮਾਜ ਨੂੰ ਇੱਕ ਨਵੀਂ ਸੇਧ ਦੇ ਸਕਣ।
ਹਾਂਜੀ ਪ੍ਰਿੰਸੀਪਲ ਸਰ, ਗੁੜੀਆ ਅਰਸ਼ ਹੈ ਆਪਣੇ ਸਕੂਲ ਦੀ, ਜੋ ਪੰਜਾਬ ਦੇ ਵਿੱਚੋਂ ਤੀਸਰਾ ਸਥਾਨ ਹਾਸਲ ਕੀਤਾ ਜੀ, ਉਹਦੇ ਬਾਰੇ ਦਿਓ ਜਾਣਕਾਰੀ।
आज हमारे लिए एक गौरवपूर्ण क्षण है कि इस विद्यालय की बच्ची अर्श, जो कि प्लस 2 की ह्यूमैनिटी ग्रुप में पूरे पंजाब में थर्ड पोजीशन पर रही है, उस बच्ची को विद्यालय परिवार की ओर से उसके माता पिता को बहुत बहुत बधाई।
ਤੇ ਕਿੱਦਾਂ ਦਾ ਮਤਲਬ ਬੱਚੀ ਦਾ ਕਿੰਨਾ ਘੰਟੇ ਪੜ੍ਹਦੀ ਸੀ, ਕਿੰਨੀ ਕੁ ਮਿਹਨਤ ਕਰਦੀ ਸੀ, ਉਹਦੇ ਬਾਰੇ ਵੀ ਜਾਣਕਾਰੀ ਦਿਓ ਜੀ।
बच्ची का मेहनत करने का, घर में तो मेहनत करती ही थी, लेकिन स्कूल में एक अनुशासन, कड़ी मेहनत और सच्ची लगन, इन तीन गुणों के कारण जो है बच्ची इस पोजीशन, इस रिजल्ट के ऊपर पहुंची है।
ਤੇ ਤੇ ਸਰ, ਇੱਕ ਇਹ ਦੱਸੋ ਵੀ ਹੋਰ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
बाकी बच्चों के लिए यही संदेश है कि जिस प्रकार से अर्श ने मेहनत की है, उस प्रकार से सारे बच्चे मेहनत करें, अनुशासन में रहें, अपने अध्यापकों का कहना मानें और जिस प्रकार से इस बच्ची को सफलता हासिल हुई है, उस प्रकार से बाकी बच्चों को भी सफलता हासिल हो।
ਤਾਂ ਤੁਸੀਂ ਸੁਣਿਆ, ਮਾਪਿਆਂ ਦਾ ਚਾਅ ਨਹੀਂ ਚੱਕਿਆ ਜਾ ਰਿਹਾ ਤੇ ਪ੍ਰਿੰਸੀਪਲ ਨੂੰ ਵੀ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਸਕੂਲ ਦੀ ਵਿਦਿਆਰਥਣ ਨੇ ਪੂਰੇ ਪੰਜਾਬ ਦੇ ਵਿੱਚੋਂ ਤੀਜਾ ਰੈਂਕ ਹਾਸਲ ਕੀਤਾ, ਤਾਂ ਤੀਜੀ ਪੋਜੀਸ਼ਨ ਦੇ ਉੱਤੇ ਪਹੁੰਚੀ ਆ। ਤਾਂ ਇਸ ਤਰੀਕੇ ਦੇ ਨਾਲ ਵਿਦਿਆਰਥੀ ਜਦੋਂ ਸਕੂਲ ਦਾ ਨਾਮ, ਅਧਿਆਪਕਾਂ ਦਾ ਨਾਮ, ਸੂਬੇ ਦਾ ਨਾਮ ਰੋਸ਼ਨ ਕਰਦੇ ਨੇ, ਤਾਂ ਜਿਹੜੇ ਅਧਿਆਪਕ ਹੁੰਦੇ ਨੇ, ਗੁਰੂ ਹੁੰਦੇ ਨੇ, ਉਹਨਾਂ ਨੂੰ ਵਾਕਈ ਹੀ ਮਾਣ ਮਹਿਸੂਸ ਹੁੰਦਾ। ਤਾਂ ਹੋਰ ਵੀ ਕੁੜੀਆਂ ਨੇ ਬਾਜੀ ਮਾਰੀ ਆ, ਤਾਂ ਕੁੜੀਆਂ ਨੂੰ ਘੱਟ ਨਾ ਸਮਝਿਆ ਜਾਵੇ।